ਸਤਿ ਸ਼੍ਰੀ ਅਕਾਲ ਜੀ, ਕਿਵੇਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਵੀ ਸਾਰੇ ਵਧੀਆ ਹੋਵੋਗੇ। ਅੱਜ ਜਿਹੜੀ ਆਪਾਂ ਪਲਾਜ਼ੋ ਤੇ ਸਾਈਡ ਸਲਿੱਟ ਬਣਾਈ ਦੀ, ਉਹ ਕਿਵੇਂ ਬਣਾਉਣੀ, ਉਹਦੀ ਵੀਡੀਓ ਲੈ ਕੇ ਆਈ ਹਾਂ, ਠੀਕ ਹੈ ਜੀ। ਅਗਲਾ ਔਰ ਪਿਛਲਾ ਪੱਲਾ ਦੋਨੋਂ ਤੁਸੀਂ ਇਦਾਂ ਸੈੱਟ ਕਰਕੇ ਰੱਖ ਲੈਣੇ ਨੇ, ਠੀਕ ਹੈ ਜੀ। ਜਿਹੜੇ ਤੁਸੀਂ ਕੱਟ ਲਗਾਏ ਸੀਗੇ, ਜਿੱਥੋਂ ਅਸੀਂ ਫੋਲਡ ਕਰਨਾ ਹੁੰਦਾ, ਉੱਥੇ ਅਸੀਂ ਇੱਕ ਨਿਸ਼ਾਨ ਲਗਾ ਲੈਣਾ। ਜਿੰਨੇ ਦਾ ਵੀ ਤੁਸੀਂ ਕੱਟ ਬਣਾਉਣਾ ਆ, 2 ਇੰਚ ਦਾ, 2.5 ਇੰਚ ਦਾ, 1.5 ਇੰਚ ਦਾ, ਉਸ ਕੱਟ ਤੋਂ ਲੈ ਕੇ ਉੱਥੋਂ ਤੱਕ ਇੱਕ ਆਪਾਂ ਉੱਪਰ ਨਿਸ਼ਾਨ ਲਗਾ ਲਾਂਗੇ। ਮੈਂ 2 ਇੰਚ ਦਾ ਬਣਾ ਰਹੀ ਹਾਂ। ਨੀਚੇ ਫੋਲਡ ਕਰਨ ਵਾਲਾ ਕੱਪੜਾ ਤੁਸੀਂ 1 ਇੰਚ ਵੱਧ ਲੈ ਸਕਦੇ ਹੋ, 1 ਜਾਂ ਅੱਧਾ ਇੰਚ, ਠੀਕ ਹੈ ਜੀ। ਇੱਥੇ ਮੈਂ ਨੀਚੇ ਜਿਹੜਾ ਫੋਲਡ ਕਰਨ ਵਾਲਾ ਕੱਪੜਾ, ਉਹ ਮੈਂ 3 ਇੰਚ ਲਿਆ ਹੋਇਆ ਤੇ ਉੱਪਰ ਮੈਂ 2 ਇੰਚ ਦਾ ਕੱਟ ਬਣਾ ਰਹੀ ਹਾਂ। ਸਭ ਤੋਂ ਪਹਿਲਾਂ ਕੀ ਹੁੰਦਾ ਹੈ, ਜਿਹੜਾ 2 ਇੰਚ ਦਾ ਅਸੀਂ ਨਿਸ਼ਾਨ ਲਗਾਇਆ ਸੀ, ਉੱਥੋਂ ਅਸੀਂ ਸਿਲਾਈ ਲਾਉਣੀ ਸ਼ੁਰੂ ਕਰਨੀ ਆ, ਠੀਕ ਹੈ ਜੀ। ਪਹਿਲਾਂ ਇਹ ਸਿਲਾਈ ਜਿਹੜੀ ਹੈ ਥੋੜੀ ਤੁਸੀਂ ਸੈਂਟਰ ਤੋਂ ਪੱਕੀ ਕਰਕੇ ਤੁਸੀਂ ਉੱਪਰ ਤੱਕ ਸਿਲਾਈ ਲਗਾ ਲੈਣੀ ਹੈ, ਜਿੱਥੋਂ ਤੁਹਾਡੀ ਬੈਲਟ ਅਟੈਚ ਹੋਣੀ ਆ ਉਸ ਤੋਂ ਨੀਚੇ, ਮਤਲਬ ਪਾਕਟ ਤੱਕ, ਠੀਕ ਆ ਜੀ। ਉੱਥੋਂ ਤੱਕ ਤੁਸੀਂ ਸਿਲਾਈ ਲਗਾ ਕੇ ਤੁਸੀਂ ਜਿਹੜਾ ਨੀਚੇ ਪਹਿਲਾਂ ਅਸੀਂ ਕੱਟ ਬਣਾ ਲਵਾਂਗੇ, ਉਹ ਕਿੱਦਾਂ ਬਣਾਉਣਾ, ਉਹਦੇ ਲਈ ਤੁਸੀਂ ਵੀਡੀਓ ਨੂੰ ਫੁੱਲ ਵਾਚ ਕਰਿਓ, ਠੀਕ ਹੈ ਜੀ। ਇੱਕ ਬੰਨਾ ਤੁਸੀਂ ਇਹਦਾ ਪਲਾਜ਼ੋ ਦਾ ਕੱਪੜਾ ਫੜ ਲੈਣਾ ਆ, ਇੱਕ ਸਾਈਡ ਤੁਸੀਂ ਨੀਚੇ ਰੱਖਣੀ ਆ, ਇੱਕ ਤੁਸੀਂ ਉੱਪਰ ਨੂੰ ਇਦਾਂ ਫੋਲਡ ਕਰ ਲੈਣੀ ਹੈਗੀ ਆ। ਜਿੱਥੋਂ ਤੁਸੀਂ ਫੋਲਡ ਕਰੋਗੇ, ਉੱਥੇ ਤੋਂ ਤੁਹਾਡੇ ਕੱਟ ਲੱਗੇ ਹੁੰਦੇ ਆ, ਜਿੱਦਾਂ ਸਾਡੇ ਇੱਥੇ ਦੋਨੋਂ ਕੱਟ ਲੱਗੇ ਆ। ਕੱਟ ਨਾਲ ਕੱਟ ਮਿਲਾ ਕੇ ਇਦਾਂ ਤੁਸੀਂ ਉੱਪਰ ਨੂੰ ਕੱਪੜਾ ਫੋਲਡ ਕਰ ਲੈਣਾ। ਫੋਲਡ ਕਰਨ ਤੋਂ ਬਾਅਦ ਜਿੱਥੇ ਸਾਡਾ ਕੱਟ ਸ਼ੁਰੂ ਹੋਣਾ ਜਾਂ ਉੱਥੇ ਜਿੱਥੇ ਸਾਡੀ ਸਿਲਾਈ ਆਈ ਸੀ, ਅਸੀਂ ਉੱਥੇ ਕਰੀਜ਼ ਬਣਾ ਕੇ ਉੱਥੋਂ ਪਹਿਲਾਂ ਅਸੀਂ ਸਿਲਾਈ ਲਗਾ ਲੈਣੀ ਆ। ਅੱਧੇ ਅੱਧੇ ਇੰਚ ਦੀ ਲਗਾ ਲਓ ਜਾਂ ਤੁਸੀਂ ਪੌਣੇ ਇੰਚ ਦੀ ਲਗਾ ਲਓ, ਜਿੰਨੀ ਕਿ ਤੁਸੀਂ ਸਿਲਾਈ ਉੱਪਰ ਲਗਾਈ, ਉਹਦੇ ਹਿਸਾਬ ਨਾਲ ਤੁਸੀਂ ਨੀਚੇ ਵੀ ਸਿਲਾਈ ਜਿਹੜੀ ਆ ਉਹ ਲਗਾ ਲੈਣੀ ਹੈਗੀ ਆ। ਇਹ ਸਿਲਾਈ ਨੂੰ ਤੁਸੀਂ ਇਦਾਂ ਪੱਕਾ ਕਰਕੇ ਇੱਥੇ ਉੱਪਰ ਡਬਲ ਸਟਿਚ ਕਰ ਲਿਆ ਕਰੋ। ਪੱਕਾ ਕਰਨ ਤੋਂ ਬਾਅਦ ਜਿਹੜਾ ਬਾਹਰ ਆ ਉਹ ਕੱਢ ਲੈਣਾ ਹੈਗਾ ਆ। ਇੱਕ ਸਾਈਡ ਤੁਹਾਡੀ ਇਦਾਂ ਰੈਡੀ ਹੋ ਜਾਏਗੀ। ਹੁਣ ਅਸੀਂ ਸੇਮ ਦੂਸਰੀ ਸਾਈਡ ਵੀ ਇਹੀ ਚੀਜ਼ ਕਰਨੀ ਆ। ਉਹ ਕਿੱਦਾਂ ਕਰਨੀ ਆ, ਤੁਸੀਂ ਵੀਡੀਓ ਨੂੰ ਦੇਖਿਓ, ਤੁਹਾਨੂੰ ਕਲੀਅਰ ਹੋ ਜਾਏਗਾ। ਹਾਂਜੀ, ਸੇਮ ਅਸੀਂ ਹੁਣ ਦੂਸਰੀ ਸਾਈਡ ਵੀ ਲਗਾਉਣਾ। ਉਹਦੇ ਲਈ ਕੀ ਕਰਨਾ, ਤੁਸੀਂ ਜਿਹੜੇ ਇੱਕ ਸਾਈਡ ਤੁਸੀਂ ਰੈਡੀ ਕੀਤੇ ਆ, ਉਹਨੂੰ ਤੁਸੀਂ ਉੱਪਰ ਕਰਕੇ ਦੂਸਰੇ ਸਾਈਡ ਕੱਟ ਜਿੱਥੇ ਲਗਾਇਆ ਸੀ ਉੱਥੋਂ ਤੁਸੀਂ ਫੋਲਡ ਕਰ ਲੈਣਾ, ਠੀਕ ਹੈ ਜੀ। ਉੱਪਰੋਂ ਐਦਾਂ ਜਿਹੜਾ ਅਸੀਂ 1 ਇੰਚ ਵੱਧ ਲਿਆ ਸੀਗਾ ਅੰਦਰ ਕਰਨ ਨੂੰ, ਉਹਨੂੰ ਵੀ ਤੁਸੀਂ ਫੋਲਡ ਕਰਕੇ ਇੱਦਾਂ ਰੱਖ ਕੇ ਇਹਦੇ ਉੱਪਰ ਅਸੀਂ ਸਿਲਾਈ ਲਗਾਵਾਂਗੇ, ਸੇਮ ਜਿੰਨੀ ਅਸੀਂ ਉਧਰ ਲਗਾਈ ਦੂਸਰੇ ਬੰਨੇ, ਠੀਕ ਹੈ ਜੀ। ਇੱਥੇ ਵੀ ਤੁਸੀਂ ਸੈੱਟ ਕਰਕੇ ਉੱਪਰ ਪਹਿਲਾਂ ਪੱਕੀ ਸਿਲਾਈ ਕਰ ਲੈਣੀ ਡਬਲ ਟਾਈਮ। ਉਹਦੇ ਨਾਲ ਕੀ ਜਿਹੜੀ ਸਾਈਡ ਸਲਿੱਟ ਜਿਹੜੀ ਆ ਸਾਡੀ ਉਹ ਉਧੜਦੀ ਨਹੀਂ ਹੈਗੀ। ਇੱਦਾਂ ਤੁਸੀਂ ਐਂਡ ਤੱਕ ਸਿਲਾਈ ਲਗਾ ਕੇ ਫਿਰ ਤੁਸੀਂ ਇਹਨਾਂ ਨੂੰ ਸਿੱਧਾ ਕਰ ਲੈਣਾ।
ਠੀਕ ਹੈ ਜੀ, ਇਸ ਤਰੀਕੇ ਨਾਲ ਤੁਸੀਂ ਸਿੱਧਾ ਕਰਕੇ ਤੁਸੀਂ ਜਿਹੜੀ ਇਹਦੀ ਨੋਕ ਆ ਉਹ ਸੈੱਟ ਕਰ ਲੈਣੀ ਹੈ। ਤੁਸੀਂ ਜਿੱਦਾਂ ਪੇਚਕਸ ਜਾਂ ਕੋਈ ਵੀ ਨੁਕੀਲੀ ਚੀਜ਼ ਆ, ਉਹਦੇ ਨਾਲ ਇਹ ਜਿਹੜੀ ਸਲਿੱਟ ਆ ਉਹ ਸੈੱਟ ਕਰਕੇ ਤੁਸੀਂ ਇੱਦਾਂ ਰੈਡੀ ਕਰਕੇ, ਉਸ ਤੋਂ ਬਾਅਦ ਅਸੀਂ ਇਹ ਜਿਹੜਾ ਕੱਪੜਾ ਨੀਚੇ ਸਾਡੇ ਫੋਲਡ ਕਰਨ ਵਾਲਾ ਉਹਨੂੰ ਫੋਲਡ ਕਰਾਂਗੇ। ਪਹਿਲਾਂ ਨੇਲ ਨਾਲ ਤੁਸੀਂ ਇੱਥੋਂ ਸੈੱਟ ਕਰ ਲਿਆ ਕਰੋ, ਉਹਦੇ ਨਾਲ ਜਿਹੜੀ ਕਰੀਜ਼ ਬਹੁਤ ਸੋਹਣੀ ਬਣ ਜਾਂਦੀ ਆ, ਜਾਂ ਤੁਸੀਂ ਪ੍ਰੈਸ ਕਰ ਲਿਆ ਕਰੋ। ਠੀਕ ਹੈ ਜੀ, ਉਸ ਤੋਂ ਬਾਅਦ ਇੱਥੇ ਆਪਾਂ ਐਕਸਟਰਾ ਕੱਪੜਾ ਅੰਦਰ ਨੂੰ ਫੋਲਡ ਕਰਕੇ 1 ਇੰਚ ਦਾ ਇੱਥੇ ਵੀ ਅਸੀਂ ਸਿਲਾਈ ਲਗਾ ਲਵਾਂਗੇ। ਇਹ ਸਿਲਾਈ ਨਾਲ ਜਿਹੜੀ ਆ ਹੋਰ ਇੱਥੋਂ ਪੱਕਾ ਹੋ ਜਾਂਦਾ ਸੈਂਟਰ ਤੋਂ, ਜਿੱਥੋਂ ਫਟਦਾ ਨਹੀਂ ਹੈਗਾ ਬਾਅਦ ਵਿੱਚ। ਠੀਕ ਹੈ ਜੀ, ਤੁਸੀਂ ਉਸ ਤੋਂ ਬਾਅਦ ਜਿਹੜੀ ਸਾਡੀ ਸਾਈਡ ਸਲਿੱਟ ਰੈਡੀ ਹੋ ਜਾਏਗੀ, ਇਹਦੇ ਉੱਪਰ ਤੁਸੀਂ ਬਟਨਸ ਅਟੈਚ ਕਰ ਸਕਦੇ ਹੋ, ਉਹਦੇ ਨਾਲ ਇਹਦੀ ਫਿਨਿਸ਼ਿੰਗ ਬਹੁਤ ਸੋਹਣੀ ਆਉਂਦੀ ਆ। Thank you ਜੀ।